ਸ਼ਨੀ ਤੋਂ Related ਕੰਮ ਕਿਹੜੇ-ਕਿਹੜੇ ਨੇ? ਮੇਰੇ ਕੋਲ ਬਹੁਤ ਜ਼ਿਆਦਾ ਸਵਾਲ ਇਹ ਹੁੰਦੇ ਨੇ ਕਿ ਕੰਮ ਕੀ ਕਰੀਏ, ਕਿਵੇਂ ਕਰੀਏ। ਦੇਖੋ, ਕਿਸੇ ਵੀ ਕੁੰਡਲੀ ਦੇ ਅੰਦਰ, ਕਿਸੇ ਚਾਰਟ ਦੇ ਅੰਦਰ, ਕਿਸੇ ਇਨਸਾਨ ਦੇ ਜੀਵਨ ਦੇ ਅੰਦਰ ਕਾਰੋਬਾਰ ਨੂੰ ਦੇਖਣ ਲਈ ਨਾ, ਸਭ ਤੋਂ ਪਹਿਲਾਂ ਤਾਂ ਉਹਦੀ ਜੌਬ ਤੇ ਬਿਜ਼ਨਸ ਨੂੰ ਦੇਖਣ ਲਈ ਛਠਾ ਘਰ, ਲਗਨ, ਲਾਭ ਸਥਾਨ, ਟੈਂਥ ਹਾਊਸ, ਇਹ ਹਾਊਸਸ ਦੀ ਡੀਪ ਸਟੱਡੀ ਬਹੁਤ ਜ਼ਰੂਰੀ ਹੈ। ਬਟ ਫਿਰ ਵੀ ਕਿਤੇ ਮੋਟੇ ਤੌਰ ਦੇ ਉੱਤੇ ਜੇ ਅਸੀਂ ਦੋ ਜਾਂ ਤਿੰਨ ਚੀਜ਼ਾਂ ਨੂੰ ਦੇਖ ਕੇ ਦੱਸਣਾ ਹੋਏ ਕਿ ਇਨਸਾਨ ਕਿਆ ਕੰਮ ਕਰੇਗਾ, ਤਾਂ ਉਸ ਇਨਸਾਨ ਦੀ ਕੁੰਡਲੀ 'ਚ ਸ਼ਨੀ ਕੀ ਡਿਫਾਈਨ ਕਰਦਾ ਹੈ, ਇਹਨੂੰ ਸਮਝਦੇ ਹਾਂ। ਸ਼ਨੀ ਰਿਪਰੈਜ਼ੈਂਟ ਕਰਦਾ ਹੈ ਜਸਟਿਸ ਨੂੰ, ਕਾਨੂੰਨ ਨੂੰ ਤੇ ਕਾਨੂੰਨ ਤੋਂ ਰਿਲੇਟਡ ਕੰਮ ਨੂੰ। ਸ਼ਨੀ ਡਿਫਾਈਨ ਕਰਦਾ ਹੈ ਕੋਇਲਾ, ਖਨਨ, ਮਾਈਨਿੰਗ ਦੇ ਕੰਮ ਨੂੰ, ਪੈਟਰੋਲੀਅਮ ਦੇ ਕੰਮ, ਜਿਹੜੀ ਵੀ ਚੀਜ਼ਾਂ ਜ਼ਮੀਨ ਦੇ ਥੱਲੇ ਤੋਂ ਮਾਈਨ ਹੋ ਕੇ ਆ ਰਹੀਆਂ, ਇਹ ਸ਼ਨੀ ਦਾ ਹਾਊਸ ਹੈ। ਬਟ ਅਗੇਨ ਇਸ ਹਾਊਸ ਦੇ ਸਟਰੋਂਗ ਹੋਣ ਦੇ ਨਾਲ ਨਾਲ ਅੱਠਵਾਂ ਘਰ ਜਿਹੜਾ ਜ਼ਮੀਨ ਦੇ ਥੱਲੇ ਦਾ ਘਰ ਹੈ, ਉਹ ਵੀ ਸਟਰੋਂਗ ਹੋਣਾ ਜ਼ਰੂਰੀ ਹੈ। ਉਹਦਾ ਰਿਲੇਸ਼ਨ ਟੈਂਥ ਹਾਊਸ ਦੇ ਨਾਲ, ਸ਼ਨੀ ਦੇ ਨਾਲ, ਸੈਕਿੰਡ ਹਾਊਸ ਜਾਂ ਗਿਆਰ੍ਹਵੇਂ ਦੇ ਨਾਲ ਬਣਨਾ ਬਹੁਤ ਜ਼ਰੂਰੀ ਹੈ। ਫਿਰ ਮਾਈਨਿੰਗ ਦਾ ਕੰਮ ਬਹੁਤ ਜ਼ਿਆਦਾ ਸੂਟ ਕਰਦਾ ਹੈ, ਕੋਇਲੇ ਦਾ ਕੰਮ ਸੂਟ ਕਰਦਾ ਹੈ, ਪੈਟਰੋਲ ਦਾ ਕੰਮ ਸੂਟ ਕਰਦਾ ਹੈ। ਸ਼ਨੀ ਹੈ ਸੀਕ੍ਰੇਟ, ਗੁਪਤ ਕਾਰਜ ਕਰਾਉਂਦਾ, ਜਿਹੜਾ ਕਿ ਤੁਸੀਂ ਇਹ ਲਾ ਲਓ ਜਿਹਨੂੰ ਆਪਾਂ ਕਹਿੰਦੇ ਹੁੰਦੇ ਹਾਂ ਸੀਕ੍ਰੇਟ ਸਰਵਿਸਿਜ਼, ਰਾਅ 'ਚ ਕੰਮ ਕਰਨਾ। ਕਿਸੇ ਇਨਸਾਨ ਦੀ ਕੁੰਡਲੀ 'ਚ ਪੁਲਿਸ ਡਿਪਾਰਟਮੈਂਟ ਦੇ ਜਾਂ ਸੈਨਾ ਦੇ ਮੰਗਲ ਦੇ ਨਾਲ ਯੋਗ ਬਣਦੇ ਨੇ ਤੇ ਸ਼ਨੀ ਬਹੁਤ ਸਟਰੋਂਗ ਹੈ, ਤਾਂ ਉਹ ਸੈਨਾ 'ਚ ਜਾਂ ਫਿਰ ਪੁਲਿਸ 'ਚ ਖੁਫੀਆ ਡਿਪਾਰਟਮੈਂਟ ਨੂੰ ਡੀਲ ਕਰੇਗਾ। ਕਿੰਨੀ ਕੁ ਡਿਗਰੀ ਹੈ, ਕਿਹੜੇ ਹਾਊਸਸ ਤੇ ਨੇ, ਕਿੰਨੀ ਪੋਜੀਸ਼ਨ ਹੈ, ਉਹ ਡਿਪੈਂਡ ਕਰੇਗਾ ਉਹਦੀ ਪੋਜੀਸ਼ਨ ਕਿਆ ਰਹੇਗੀ। ਖਗੋਲ ਸ਼ਾਸਤਰ, ਭੂਗੋਲ ਤੋਂ ਰਿਲੇਟਡ ਕੰਮ ਵੀ ਸ਼ਨੀ ਕਰਾ ਦਿੰਦਾ ਹੈ। ਮਸ਼ੀਨਰੀ ਤੇ ਲੇਬਰ ਦਾ ਕਾਰਕ ਹੈ, ਲੇਬਰ, ਠੇਕੇਦਾਰੀ, ਬੜੀ ਇੰਡਸਟਰੀਅਲ ਮਸ਼ੀਨਰੀ ਦਾ ਕੰਮ ਇਹ ਵੀ ਸ਼ਨੀ ਕਰਾਉਂਦਾ ਹੈ। ਜਿਹੜਾ ਵੀ ਇੰਡਸਟਰੀਅਲ ਇਕਵਿਪਮੈਂਟਸ ਨੇ ਉਹ ਵੀ ਸ਼ਨੀ ਕਰਾਉਂਦਾ ਹੈ। ਸ਼ਨੀ ਤੇ ਗੁਰੂ ਦੀ ਯੁਤੀ, ਸ਼ਨੀ ਤੇ ਕੇਤੂ ਦੀ ਯੁਤੀ, ਸ਼ਨੀ ਤੇ ਕੇਤੂ ਦੀ ਯੁਤੀ ਜਾਸੂਸ ਬਣਾ ਦਿੰਦੀ ਹੈ, ਸੀਕ੍ਰੇਟ ਸਰਵਿਸਿਜ਼ ਦਾ ਕੰਮ ਕਰਾ ਦਿੰਦੀ ਹੈ। ਸ਼ਨੀ ਤੇ ਗੁਰੂ ਦੀ ਯੁਤੀ ਇਨਸਾਨ ਨੂੰ ਦਾਰਸ਼ਨਿਕ ਤੇ ਸੰਨਿਆਸੀ ਬਣਾ ਦਿੰਦੀ ਹੈ, ਜੇਲਰ ਹੋਣ ਦੇ ਯੋਗ। ਰੀਸੈਂਟਲੀ ਮੈਂ ਕਿਸੇ ਪੁਲਿਸ ਅਫਸਰ ਦੀ ਕੁੰਡਲੀ ਦੇਖ ਰਿਹਾ ਸੀਗਾ, ਉਹਨਾਂ 'ਚ ਸ਼ਨੀ ਦੇ ਕਾਰਨ ਜੇਲਰ ਹੋਣ ਦੇ ਯੋਗ ਸੀਗੇ। ਹੁਣ ਜੇ ਤੁਸੀਂ ਪੁਲਿਸ ਡਿਪਾਰਟਮੈਂਟ 'ਚੋਂ ਤੇ ਹਾਈ ਅਥਾਰਟੀ 'ਚੋਂ, ਬਾਰ੍ਹਵੇਂ ਘਰ ਨਾਲ ਸ਼ਨੀ ਦਾ ਰਿਲੇਸ਼ਨ ਬਹੁਤ ਸਟਰੋਂਗਲੀ ਬਣਦਾ ਹੈ, ਦਸਵੇਂ ਜਾਂ ਚੌਥੇ ਘਰ ਨਾਲ ਮੰਗਲ ਦਾ ਰਿਲੇਸ਼ਨ ਸਟਰੋਂਗਲੀ ਬਣਦਾ ਹੈ, ਤਾਂ ਇਦਾਂ ਦਾ ਇਨਸਾਨ ਪੁਲਿਸ 'ਚ ਜਾਣ ਤੋਂ ਬਾਅਦ ਜੇਲ੍ਹ ਹੈਂਡਲ ਕਰਦਾ ਹੈ। ਕੇਤੂ ਦੇ ਨਾਲ ਬਣਦਾ ਹੈ ਤਾਂ ਰਾਅ ਜਾਂ ਸੀਬੀਆਈ ਹੈਂਡਲ ਕਰਦਾ ਹੈ। ਤਾਂ ਇਹਨੂੰ ਇੰਨਾ ਕੁ ਪ੍ਰੀਸਾਈਜ਼ ਤਰੀਕੇ ਨਾਲ ਦੇਖਿਆ ਜਾ ਸਕਦਾ, ਬਟ ਡਿਪੈਂਡ ਕਰਦਾ ਹੈ ਸ਼ਨੀ ਦੀ, ਛਠੇ ਘਰ ਦੀ। ਤੇ ਹੁਣ ਸ਼ਨੀ ਸਟਰੋਂਗ ਹੋ ਕੇ ਜੇ ਦਸਮ ਨਾਲ ਤੇ ਲਗਨ ਨਾਲ ਸੰਬੰਧ ਬਣਾਏ ਤਾਂ ਇਨਸਾਨ ਬਿਜ਼ਨਸ ਕਰੇਗਾ ਇਹ ਸਾਰੀਆਂ ਚੀਜ਼ਾਂ ਤੋਂ ਰਿਲੇਟਡ। ਜੇ ਛਠੇ ਨਾਲ ਸੰਬੰਧ ਬਣਾਏ ਤਾਂ ਇਹ ਸਾਰੀਆਂ ਚੀਜ਼ਾਂ ਤੋਂ ਰਿਲੇਟਡ ਜਿਹੜਾ ਹੈ ਉਹ ਨੌਕਰੀ ਕਰੇਗਾ। ਤਾਂ ਇਹ ਡਿਫਰੈਂਸ ਰਹਿ ਜਾਂਦਾ ਹੈ, ਇਸ ਤਰੀਕੇ ਨਾਲ ਇਹਨੂੰ ਪੜ੍ਹਿਆ ਜਾ ਸਕਦਾ ਹੈ।